ਅਬਦੁੱਲ ਸਿੰਘ ਆ ਐਕਸ ਨੰਬਰ ਲਾ ਰਿਹਾ ਤੇ ਸਰਬਜੀਤ ਕੋਲ ਮੈਂ ਕੋ ਫਾਰਮ ਲੈ ਕੇ ਆਈ ਸੀ ਜੀ ਕਿੰਨੇ ਮੇਰੀ ਗਵਾਹੀ ਬਾ ਦਿਓ ਤੇ ਮੈਂ ਪਾਕਿਸਤਾਨ ਮਿਲਦੇ ਤੇ ਜਾਣਾ ਦਰਸ਼ਨ ਕਰ ਜਥੇ ਦੇ ਨਾਲ ਜਾਣਾ ਠੀਕ ਹੈ ਤਾਂ ਮੈਂ ਫਿਰ ਐਕਸ ਨੰਬਰ ਦਾਤ ਕਰਕੇ ਬਸ ਕਰ ਦਿੱਤੇ ਹਾਂ ਤੇ ਇਸ ਤੋਂ ਪਹਿਲਾਂ ਵੀ ਸਰਬਜੀਤ ਕੋਲ ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀ ਕਿ ਤੁਹਾਡੇ ਆ ਕਰਤਾਰਪੁਰ ਵੀ ਗਈ ਸੀ ਜੀ ਪਿਛਲੇ ਸਾਲ ਆ ਉੱਥੇ ਕਰਤਾਰਪੁਰ ਜਦੋਂ ਗਏ ਸੀ ਕਿ ਉੱਥੇ ਕਿਸੇ ਨੂੰ ਮਿਲੀ ਸੀ ਨਹੀਂ ਉੱਥੇ ਕਿਸੇ ਮੈਂ ਪਹਿਲੇ ਘੰਟੇ ਸਾਰ ਬਹੁਤ ਥੇ ਟਾਈਮ ਲੱਗਿਆ ਹਾਂ ਤੁਸੀਂ ਨਾਲ ਹੀ ਸੀਗੇ ਮੈਂ ਨਾਲ ਨਹੀਂ ਸੀਗਾ ਤੋ ਉੱਥੇ ਤਿੰਨ ਘੰਟੇ ਕੋਈ ਬਤਾਈ ਨਹੀਂ ਮਿਲਿਆ ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਕਿੰਨੇ ਘੰਟੇ ਅੱਛਾ ਪਾਠ ਕੀਤਾ ਹਾਂ ਠੀਕ ਆ ਇਹ ਕਦੋਂ ਕਦੀ ਗੱਲ ਕਰ ਕਿੰਨਾ ਚਿਰ ਪਹਿਲਾਂ ਗਏ ਸੀ ਕਿ ਉੱਥੇ ਹੈ ਕਿੰਨਾ ਚਿਰ ਪਹਿਲਾਂ ਗਏ ਸੀ ਕਿ ਕਰਤਾਰਪੁਰ ਉਹ ਵੀ ਪਿਛਲੇ ਸਾਲ ਗਏਗਾ ਪਿਛਲੇ ਸਾਲ ਉਸ ਟਾਈਮ ਪਾਸਪੋਰਟ ਉਹਦੇ ਕੋਲ ਸੀ ਹੈਗਾ ਸੀ ਪਾਸਪੋਰਟ ਹੈਗਾ ਸੀ ਪਾਸਪੋਰਟ ਉਹਨਾਂ ਲੈ ਲਿਆ ਸਾਬੇ ਵੀ ਕਹੇਗਾ ਸੀ ਤੋਂ ਦਾ ਵੀ ਹੈਗਾ ਪਾਸਪੋਰਟ ਕਿ ਇਹਨਾਂ ਨੇ ਲੈ ਲਿਆ ਸੀ ਉੱਥੇ ਜਿਹੜੇ ਆਪਣੇ ਅਟਾਰੀ ਜਿਹੜੇ ਠੀਕ ਹੈ ਅਟਾਰੀ ਜਿਹੜੀ ਆਪਣੀ ਕੋਈ ਏਜੰਸੀ ਹੈ ਜਿਹੜੀ ਆ ਉਹਨਾਂ ਲੈ ਠੀਕ ਹੈ ਤੇ ਤੁਸੀਂ ਐਸਜੀਪੀਸੀ ਵੱਲੋਂ ਰეკਮੈਂਡ ਕੀਤਾ ਗਿਆ ਕੀ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ ਜਾਂ ਪੰਚਾਇਤ ਵੱਲੋਂ ਕਿੰਨਾ ਕਿੰਨਾ ਵੱਲੋਂ ਰეკਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ ਉਹਨੂੰ ਬੈਨੋ ਬਾਕੀ ਤਾਂ ਨਹੀਂ ਪਤਾ ਮੈਂ ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਤਸਦੀਕ ਕਰਾਇਆ ਮੈਂ ਕਿਹਾ ਜੀ ਹੋਰ ਕਿਤੇ ਕੋਈ ਬੰਦਾ ਨਹੀਂ ਲਾ ਭਰਿਆ ਤਾਂ ਤੁਸੀਂ ਕਰ ਦਿਓ ਮੈਂ ਕਿਹਾ ਚਲੋ ਜੀ ਮੈਂ ਕਰ ਹਾਂ ਹਾਂ ਤਾਂ ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ ਅੱਛਾ ਜੀ ਹਾਂ ਕੋਈ ਮਾੜੀ ਹਰਕਤ ਨਹੀਂ ਸੀ ਬਿਲਕੁਲ ਸਹੀ ਸੀ ਜੀ ਹਾਂ ਨਾਲ ਹੀ ਫਾਰਮ ਕਿਸੇ ਕੇਸ ਦਾ ਪਤਾ ਉਹਦੇ ਨਾਲ ਪਿੰਡ 'ਚ ਕੋਈ ਕੇਸ ਹੀ ਹੋਇਆ ਪਿੰਡ ਦੇ ਵਿੱਚ ਸਹੀ ਸਲਾਮ ਕੋਈ ਪ੍ਰੋਬਲਮ ਨਹੀਂ ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ ਤੇ ਕੇਸ ਆਇਆ ਹੈ ਜਾਂ ਨਹੀਂ ਹੈ ਠੀਕ ਆ ਨਾ ਅਸੀਂ ਕਿਸੇ ਨੇ ਜ਼ਮਾਨਤੀ ਦਿੱਤੀ ਉਹਦੀ ਕਦੀ ਕਦੀ ਜ਼ਮਾਨਤੀ ਦਿੱਤੀ ਠੀਕ ਆ ਠੀਕ ਨਾ ਅਦਾਲਤ ਵਿੱਚ ਜਾ ਕੇ ਕੋਈ ਬਿਆਨ ਹੀ ਕਿਸੇ ਨੇ ਉਹਦੇ ਹੱਕ ਜਣੇ ਦਿੱਤਾ ਕੋਈ ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਲਾਨੀਆਂ ਜਾਂ ਕਿੱਦਾਂ ਇਹਦਾ ਵੀ ਗਲਤ ਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਤੇ ਉਹਦੇ ਪਤੀ ਨੂੰ ਕਿੰਨੇ ਕ ਸਾਲ ਹੋ ਗਏ ਗਏ ਨੋ ਉਹਦੇ 30 40 ਸਾਲ ਫਿਰ ਚਲੇ ਗਏ ਅੱਛਾ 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 ਆ ਬੱਚੇ ਛੋਟੇ ਸੀ ਉਹਦੇ ਜਦੋਂ ਚਲੇ ਗਏ ਤੇ ਹੁਣ ਉਹਦੇ ਮਗਰ ਕੋਣ ਆ ਪਰਿਵਾਰ ਦੇ ਵਿੱਚ ਉਹਦੇ ਮੁੰਡੇ ਆ ਦੋ ਉਹਦੇ ਉਹਦੇ ਜਡਾਨੀਆਂ ਪੁੱਤਰੇ ਪੋਤਰੀਆਂ ਆ ਉਹਨਾਂ ਦੀ ਉਹਦੀਆਂ ਹਾਂ ਹਾਂ ਕਾਰ ਵੀ ਇਕੱਠੀ ਪਾਈ ਹੋਈ ਆ ਹੂੰ ਪ੍ਰੈਕਟ ਪ੍ਰਾਲੀ ਜ਼ਮੀਨ ਪਾਟਾ ਸਭ ਕੁਝ ਉਹਦੇ ਕੋਲ ਆ ਹੂੰ ਹਾਂ ਠੀਕ ਆ ਹੁਣ ਉਹ ਵਾਪਸ ਨਹੀਂ ਆਈ ਕੀ ਤੁਹਾਨੂੰ ਤਸਦੀਕ ਕਰ ਲਈ ਜਾਂ ਪੁਲਿਸ ਇਨਵੈਸਟੀਗੇ ਕੋਈ ਗੱਲ ਇਨਫੋਰਮੇਸ਼ਨ ਲੈਣ ਪਹੁੰਚੀ ਤੁਹਾਡੇ ਕੋਲ ਨਹੀਂ ਜੀ ਮੇਰੇ ਕੋ ਆਇਆ ਮੈਂ ਉਹਨਾਂ ਨੂੰ ਦੱਸਿਆ ਜੀ ਵੀ ਮੈਂ ਦਸਕਲ ਕੀਤੇ ਆ ਪਰ ਅਸੀਂ ਤਾਂ ਉਹਨੂੰ ਚੰਗੇ ਪਾਸੇ ਪਹੁੰਚ ਰਿਹਾ ਵੀ ਕੁੜੀ ਹੱਥੇ ਚਾ ਕੇ ਦਰਸ਼ਨ ਕਰਕੇ ਆਵੇ ਚੰਗੇ ਪਾਸੇ ਤੋਰਿਆ ਤਾਂ ਅਸੀਂ ਰੋਕਣੀ ਮਾਰੀ ਅਜਤ ਸਿੰਘ ਆ 500 ਨੰਬਰ ਦਾ ਰਿਹਾ ਤੇ ਫਲਬਜੀਤ ਕੋਲ ਮੈਂ ਕੋ ਫਾਰਮ ਲੈ ਕੇ ਆਈ ਸੀ ਜੀ ਕਿੰਨੀ ਮੇਰੀ ਗਵਾਹੀ ਬਾ ਪਿਓ ਤੇ ਮੈਂ ਪਾਕਿਸਤਾਨ ਮਿਲਦੇ ਤੇ ਜਾ ਕੇ ਦਰਸ਼ਨ ਕਰ ਜਥੇ ਦੇ ਨਾਲ ਜਾਣਾ ਠੀਕ ਹੈ ਤਾਂ ਮੈਂ ਫਿਰ 500 ਨੰਬਰ ਦਾ ਕਰਕੇ ਦੱਸ ਕਰ ਦਿੱਤੇ ਹਾਂ ਆ ਤੇ ਇਸ ਤੋਂ ਪਹਿਲਾਂ ਵੀ ਸਰਬਜੀਤ कौर ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀ ਕਿ ਤੁਹਾਡੇ ਨਾਲ ਆਹ ਕਰਤਾਰਪੁਰ ਵੀ ਗਈ ਸੀ ਜੀ ਪਿਛਲੇ ਸਾਲ ਹਾਂ ਆ ਤੇ ਉੱਥੇ ਕਰਤਾਰਪੁਰ ਜਦੋਂ ਗਏ ਸੀ ਕਿ ਉੱਥੇ ਕਿਸੇ ਨੂੰ ਮਿਲੀ ਸੀ ਨਹੀਂ ਉੱਥੇ ਕਿਸੇ ਮੈਂ ਪਹਿਲੇ 3 ਘੰਟੇ ਸਰ ਬਹੁਤ ਫੇਰ ਟਾਈਮ ਲੇ ਗਿਆ ਹਾਂ ਤੁਸੀਂ ਨਾਲ ਹੀ ਸੀਗੇ ਮੈਂ ਨਾਲ ਨਹੀਂ ਸੀਗਾ ਤੋ ਉੱਥੇ 3 ਘੰਟੇ ਕੋਈ ਬਤਾਈ ਨਹੀਂ ਮਿਲਿਆ ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਕਿੰਨੇ ਘੰਟੇ ਅੱਛਾ ਪਾਠ ਕੀਤਾ ਹਾਂ ਠੀਕ ਆ ਇਹ ਕਦੋਂ ਦੀ ਗੱਲ ਕਰਕੇ ਨਜ਼ਰ ਪਹਿਲਾਂ ਗਏ ਸੀ ਕਿ ਉੱਥੇ ਹੈ ਕਿੰਨਾ ਚਿਰ ਪਹਿਲਾਂ ਗਿਆ ਸੀ ਕਿ ਕਰਤਾਰਪੁਰ? ਉਹ ਤਾਂ ਪਿਛਲੇ ਸਾਲ ਗਏਗਾ। ਪਿਛਲੇ ਸਾਲ। ਉਸ ਟਾਈਮ ਪਾਸਪੋਰਟ ਤੇ ਕੋਲ ਸੀ। ਹੈਗਾ ਸੀਗਾ। ਪਾਸਪੋਰਟ ਹੈਗਾ ਸੀ। ਪਾਸਪੋਰਟ ਉਹਨਾਂ ਲੈ ਲਿਆ ਸਾਬ ਮੇਰਾ ਵੀ ਕਹਿਗਾ ਸੀ ਉਹਦਾ ਵੀ ਹੈਗਾ। ਪਾਸਪੋਰਟ ਕਿਹਨਾਂ ਨੇ ਲੈ ਲਿਆ ਸੀ? ਉਹ ਇੱਥੇ ਜਿਹੜੇ ਆਪਣੇ 82 ਜਿਹੜੇ ਠੀਕ ਆ। 82 ਜਿਹੜੀ ਆਪਣੀ ਕੋਈ ਯੰਤਰੀ ਜਿਹੜੀ ਆ। ਹਾਂ। ਉਹਨਾਂ ਲੈ ਲਏ। ਠੀਕ ਆ। ਤੇ ਤੁਸੀਂ ਐਸਜੀਪੀਸੀ ਵੱਲੋਂ ਰეკਮੈਂਡ ਕੀਤਾ ਗਿਆ ਇਹ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ ਜਾਂ ਪੰਚਾਇਤ ਵੱਲੋਂ ਕਿੰਨਾ ਕਿੰਨਾ ਵੱਲੋਂ ਰეკਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ ਉਹਨੂੰ ਬੈਨੋ ਬਾਕੀ ਤਾਂ ਨਹੀਂ ਪਤਾ ਮੈਂ ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਖਤ ਕਰਾਏ ਮੈਂ ਕਿਹਾ ਜੀ ਹੋਲਕੇ ਦੀ ਕੋਈ ਬੰਦਾ ਨਹੀਂ ਲਾ ਭਰਿਆ ਤਾਂ ਤੁਸੀਂ ਕਰ ਦਿਓ ਮੈਂ ਕਿਹਾ ਚਲੋ ਜੀ ਮੈਂ ਕਰ ਦ ਹਾਂ ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ ਅੱਛਾ ਜੀ ਹਾਂ ਕੋਈ ਮਾੜੀ ਹਰਕਤ ਨਹੀਂ ਸੀ ਬਿਲਕੁਲ ਸਹੀ ਸੀ ਜੀ ਹਾਂ ਨਾ ਹੀ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ ਨਾਲ ਪਿੰਡ 'ਚੋਂ ਕੋਈ ਚੇਤ ਸੀ ਹੋਇਆ ਪਿੰਡ ਦੇ ਵਿੱਚ ਸਹੀ ਸਲਾਮ ਕੋਈ ਪ੍ਰੋਬਲਮ ਨਹੀਂ ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ ਤੇ ਕੇਸ ਆਇਆ ਹੈ ਜਾਂ ਨਹੀਂ ਹੈ ਠੀਕ ਆ ਨਾ ਅਸੀਂ ਕਿਸੇ ਨੇ ਜ਼ਮਾਨਤੀ ਦਿੱਤੀ ਉਹਦੀ ਕਦੀ ਕਦੀ ਜ਼ਮਾਨਤੀ ਦਿੱਤੀ ਠੀਕ ਆ ਠੀਕ ਨਾ ਅਦਾਲਤ ਵਿੱਚ ਜਾ ਕੇ ਕੋਈ ਬਿਆਨ ਹੀ ਕਿਸੇ ਨੇ ਉਹਦੇ ਹੱਕ ਜਣੇ ਤੱਕ ਕੋਈ ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਲਾਉਂਦੀਆਂ ਜਾਂ ਕਿੱਦਾਂ ਇਹਦਾ ਵੀ ਗਲਤ ਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਤੇ ਉਹਦੇ ਪਤੀ ਨੂੰ ਕਿੰਨੇ ਕ ਸਾਲ ਹੋ ਗਏ ਗਏ ਨੋ ਉਹ ਤੇ 30 40 ਸਾਲ ਵਿੱਚ ਚਲੇ ਗਏ ਅੱਛਾ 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 ਆ ਬੱਚੇ ਛੋਟੇ ਸੀ ਉਹਦੇ ਜਦੋਂ ਚੱਲੇ ਤੇ ਹੁਣ ਉਹਦੇ ਮਗਰ ਕੋਣ ਆ ਪਰਿਵਾਰ ਦੇ ਵਿੱਚ ਉਹਦੇ ਮੁੰਡੇ ਆ ਦੋ ਉਹਦੇ ਉਹਦੇ ਜੱਡਾਨੀਆਂ ਪੁੱਤਰੇ ਪੋਤਰੀਆਂ ਆ ਉਹਨਾਂ ਦੀ ਉਹਦੀਆਂ ਹਾਂ ਹਾਂ ਘਾੜ ਵੀ ਕੋਠੀ ਪਾਈ ਭਈਆ ਹੂੰ ਟ੍ਰੈਕ ਪਰ ਪਰਾਵੀ ਜ਼ਮੀਨ ਪਾਟਾ ਸਭ ਕੁਝ ਉਹਦੇ ਕੋਲ ਆ ਹੂੰ ਆ ਠੀਕ ਆ ਹੁਣ ਉਹ ਵਾਪਸ ਨਹੀਂ ਆਈ ਕੀ ਤੁਹਾਨੂੰ ਤਸਦੀਕ ਕਰਨ ਲਈ ਜਾਂ ਪੁਲਿਸ ਇਨਵੈਸਟੀਗੇ ਕੋਈ ਗੱਲ ਇਨਫਾਰਮੇਸ਼ਨ ਲੈਣ ਪਹੁੰਚੀ ਤੁਹਾਡੇ ਕੋਲ ਨੇ ਜਿਹ ਮੇਰੇ ਕੋਲ ਆਏ ਮੈਂ ਉਹਨਾਂ ਦੱਸੀ ਜੀ ਵੀ ਮੈਂ ਦਸਕਲ ਕੀਤੇ ਆ ਪਰ ਅਸੀਂ ਤਾਂ ਉਹਨੂੰ ਚੰਗੇ ਪਾਸੇ ਪੋੜਿਆ ਬਿਕੁਰ ਹਾਂ ਤੇ ਚਲ ਕੇ ਤਾਂ ਚੰਨ ਕਰਕੇ ਆਵੇ ਚੰਗੇ ਪਾਸੇ ਪੋੜਿਆ ਤਾਂ ਅਸੀਂ ਲੋਕ ਨਹੀਂ ਮਾਰੀ